ਉਸ ਤੋਂ ਅੱਗੇ ਚੂੜ ਚੱਕ ਦੇ ਲੁਹਾਰਾ, ਡੱਗੋ ਰਮਾਣਾ ਤੇ ਭਗਤਾ। ਹੁਣ ਟੀਮਾਂ ਲੇਟ ਨਾ ਹੋਣ, ਵੀਰ ਬਣ ਕੇ ਸਾਰੇ ਖਿਡਾਰੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਆ ਵੀ ਹੁਣ ਲਗਾਤਾਰ ਤੁਰੇ ਆਇਓ, ਲੋਕ ਖੁੱਬੇ ਬੈਠੇ ਆ ਤਾਂ ਜੋ ਵਧੀਆ ਕਬੱਡੀ ਦੇਖ ਸਕਣ, ਇਹ ਕਬੱਡੀ ਦਾ ਆਨੰਦ ਮਾਣ ਕੇ ਸਮੇਂ ਸਿਰ ਆਪਣੇ ਘਰਾਂ ਨੂੰ ਜਾ ਸਕਣ। ਲਓ ਦੀਪ ਦੀ ਪੈਂਦੀ ਹੋਈ ਰੇਡ, ਇੰਦਰਜੀਤ ਕਲਸੀਆਂ ਵਾਲਾ ਮੁੰਡਾ ਲੁਧਿਆਣੇ ਵਾਲਾ ਆ। ਦੋ ਖਿਡਾਰੀਆਂ ਦੇ ਦਰਮਿਆਨ ਇਹਨੂੰ ਸਪਾਈਡਰਮੈਨ ਆਖਿਆ ਜਾਂਦਾ, ਪਰ ਦੇਖੋ ਵੀ ਗੱਲ ਕੀ ਬਣਦੀ ਹੈ ਦੋ ਖਿਡਾਰੀਆਂ ਦੇ ਦਰਮਿਆਨ। ਕਬੱਡੀ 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 ਕਬੱਡੀ
ਕਬੱਡੀ। ਇੰਦਰਜੀਤ, ਤੇਰੇ ਆ ਪਲਟਿਆਂ ਦੀ ਦੁਨੀਆ ਫੈਨ ਹੈ ਵੀ ਆ ਪਲਟੇ ਜੇ ਕਦੋਂ ਮਰਾਊਗਾ ਮੇਰੇ ਵੀਰੋ ਕਲਸੀਆਂ ਵਾਲਾ
ਜੱਸੀ ਸ਼ੇਰ ਖੁਸ਼ ਹੈ, ਲੋਕਾਂ ਦੇ ਚਿਹਰਿਆਂ ਦੀ ਰੌਣਕ ਦੱਸਦੀ ਹੈ ਵੀ ਸਮਾਲਸਰ ਆ ਕੇ ਮਨ ਬਾਗੋ ਬਾਗ ਹੋ ਗਿਆ। ਲੈ ਵੀ ਗੋਰਿਆ, ਗੋਰਾ ਹਾਂਗਕਾਂਗ ਵਾਲਾ ਕਹਿੰਦਾ ਸੀਗਾ ਵੀ Live ਦੇਖਣ ਦਾ ਨਜ਼ਾਰਾ ਨਹੀਂ ਆਉਂਦਾ, ਇਸ ਕਰਕੇ ਕਹਿੰਦਾ ਸਪੈਸ਼ਲੀ ਪਿੰਡ ਦਾ ਮੇਲਾ ਦੇਖਣ ਹਰ ਸਾਲ ਆਈਦਾ। ਲੈ ਵੀ ਗੋਰਿਆ, ਤੇਰਾ ਵੀ ਧੰਨਵਾਦ ਹੈ। ਆਓ ਪੈਂਦੀ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ? ਕਬੱਡੀ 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 ਕਬੱਡੀ। ਅਲੀ ਮਹਿਲ ਕਲਾਂ ਵਾਲਾ, ਇੰਦਰਜੀਤ ਫਰਿਆਦ ਵਰਗੇ ਮੁੰਡੇ ਤਿਆਰ। ਲਓ ਟੱਕਰ ਪੈ ਗਈ ਸ਼ੇਰਾਂ ਦੀ, ਖੜ ਕੇ ਦੇਖੇ ਕੁੱਲ ਜਮਾਨਾ, ਕੱਪ ਹੀ ਉਹ ਜਿੱਤਣਗੇ
ਜਿਨ੍ਹਾਂ ਦੇ ਡੌਲਿਆ ਪੱਟ।